ਸ਼ਬਦ ਸੁਣ ਕੇ ਜਿੱਦਣ ਮੈਂ ਪਹਿਲੇ ਦਿਨ ਵੀਡੀਓ ਪਾਈ ਸੀ, ਮੈਨੂੰ ਬਹੁਤ ਗੰਦੇ ਕਮੈਂਟ ਆਏ, ਹਨਾ? ਕਹਿੰਦੇ ਤੈਨੂੰ ਮਰਦ ਚਾਹੀਦਾ, ਅਸੀਂ ਹੈਗੇ ਆ। ਤੁਸੀਂ ਕਿੱਧਰਲੇ ਮਰਦ ਹੋ? ਕਿਹੜੀਆਂ ਮਰਦਾਨਗੀਆਂ ਨੇ ਤੁਸੀਂ ਗੱਲਾਂ ਕਰਦੇ ਹੋ? ਹੈਂ? ਮਰਦਾਨਗੀ ਪਤਾ ਕਿਹਨੂੰ ਕਹਿੰਦੇ ਆ? ਮਰਦਾਨਗੀ ਉਹ ਸੀਗੀ ਜਿਹੜਾ ਬਾਬਾ ਦੀਪ ਸਿੰਘ ਲਕੀਰ ਖਿੱਚ ਕੇ ਚੱਲ ਪਿਆ ਸੀਗਾ। ਉਹ ਪ੍ਰਤਾਪ ਸਿੰਘ ਕੈਰੋਂ ਨੇ ਤੁਹਾਡੇ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਖਤਮ ਕਰਤੀ, ਤੁਸੀਂ ਉਦੋਂ ਨਹੀਂ ਬੋਲੇ। ਆਹ ਤੁਹਾਡੀਆਂ ਬਜ਼ੁਰਗਾਂ ਦੀਆਂ ਮਰਦਾਨਗੀਆਂ ਸੀ, ਉਹਨਾਂ ਦੀ ਔਲਾਦ ਹੋ ਤੁਸੀਂ, ਤੁਸੀਂ ਮੈਨੂੰ ਮਰਦਾਨਗੀ ਦਿਖਾਉਂਦੇ ਹੋ? ਜਿਹੜੇ ਬੇਬੀ ਸੈਂਟਰ ਖੁੱਲੇ ਨੇ ਸਾਰੇ, ਇਹ ਸਾਰੀਆਂ ਇੱਥੇ ਜਿਹੜੀਆਂ ਗਲਤ ਸਾਨੂੰ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ, ਜਿਹੜੀ ਨਾਰਫਿਨ ਗੋਲੀ ਹੈ ਜਾਂ ਬਰੂਫਨ ਗੋਲੀ ਹੈ, ਇਹਦੇ ਵਿੱਚ ਕੱਲੇ ਮਰਦ ਹੀ ਨਹੀਂ ਮਰਦ ਹੋ ਰਹੇ, ਔਰਤਾਂ ਦੀ ਵੀ ਜੰਮਣ ਦੀ ਸ਼ਕਤੀ ਖਤਮ ਹੋ ਰਹੀ ਹੈ, ਔਰਤਾਂ ਦੀ ਜੰਮਣ ਦੀ ਸ਼ਕਤੀ।
ਮਾਨ ਸਾਹਿਬ ਅੱਜ ਇੱਥੇ ਪਹੁੰਚੇ ਨੇ, ਉਹਨਾਂ ਤੱਕ ਅਸੀਂ ਸੁਨੇਹਾ ਭੇਜਣਾ ਚਾਹੁੰਦੇ ਹਾਂ ਮੀਡੀਆ ਰਾਹੀਂ ਕਿ ਸਾਡੀ ਇਹ ਮੰਗ ਪੂਰੀ ਕੀਤੀ ਜਾਵੇ। ਇਹ ਕੁਦਰਤੀ ਖੇਤੀ ਸੀ ਜਿਹੜੀ ਪਹਿਲਾਂ ਵੀ ਪੰਜਾਬ ਦੇ ਵਿੱਚ ਹੁੰਦੀ ਰਹੀ ਹੈ ਤੇ ਹੁਣ ਵੀ ਕਈ ਸਟੇਟਾਂ ਦੇ ਵਿੱਚ ਹੁੰਦੀ ਹੈ। ਇਹਨੂੰ ਪੰਜਾਬ ਦੇ ਵਿੱਚ ਬੈਨ ਕੀਤਾ ਗਿਆ। ਇਹਦੇ ਨਾਲ ਚਿੱਟੇ ਜਾਂ ਸਮੈਕ ਜਾਂ ਗੋਲੀਆਂ, ਇਹਦੇ ਨਾਲ ਠੱਲ ਪੈ ਸਕਦੀ ਹੈ। ਮੇਰੀਆਂ ਮਾਵਾਂ ਭੈਣਾਂ ਨੂੰ ਵੀ ਬੇਨਤੀ ਹੈ ਕਿ ਖਸਖਸ ਜਦੋਂ ਵੀ ਕੋਈ ਬੱਚਾ ਪੈਦਾ ਕਰਦੀ ਹੈ, ਉਦੋਂ ਹੀ ਉਹਨਾਂ ਨੂੰ ਪੰਜੀਰੀਆਂ ਦੇ ਵਿੱਚ ਰਲਾ ਕੇ ਦਿੱਤੀ ਜਾਂਦੀ ਹੈ। ਖਸਖਸ ਜਦੋਂ ਪੰਜੀਰੀਆਂ ਦੇ ਵਿੱਚ ਪਾਉਂਦੇ ਆ ਤੇ ਮਾੜੀ ਕਿਹੜੀ ਗੱਲੋਂ ਆ? ਮੈਂ ਆਪਦੀਆਂ ਭੈਣਾਂ ਨੂੰ ਵੀ ਇਹ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਘਰਾਂ ਦੇ ਵਿੱਚੋਂ ਬਾਹਰ ਨਿਕਲੋ। ਜੇ ਜਵਾਨੀਆਂ ਬਚਾਉਣੀਆਂ, ਪਾਣੀ ਬਚਾਉਣੇ, ਕਿਸਾਨੀਆਂ ਬਚਾਉਣੀਆਂ, ਤਾਂ ਵੱਧ ਤੋਂ ਵੱਧ ਇਨਸਾਫ ਟੀਮ ਦਾ ਸਾਥ ਦਿਓ। ਬਾਕੀ ਜਿੰਨੇ ਵੀ ਮੇਰੇ ਵੀਰ ਇੱਥੇ ਸੁਣਦੇ ਆ, ਇਸ ਜਥੇਬੰਦੀ ਦੇ ਨਾਲ ਚੱਲੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇਸ ਜਥੇਬੰਦੀ ਦੇ ਨਾਲ ਉਹੀ ਲੋਕ ਜੁੜਦੇ ਨੇ ਜਿਹੜੇ ਸੂਰਮੇ ਨੇ, ਜਿਨ੍ਹਾਂ ਨੂੰ ਪੰਜਾਬ ਦਾ ਦਰਦ ਹੈ, ਉਹੀ ਇਸ ਲਹਿਰ ਦੇ ਨਾਲ ਜੁੜਨਗੇ। ਬਾਕੀ ਘਰਾਂ ਦੇ ਵਿੱਚੋਂ ਨਿਕਲਣਾ ਪੈਣਾ। ਜੇ ਤੁਸੀਂ ਚਿੱਟਾ ਜਾਂ ਸਮੈਕ ਗੋਲੀਆਂ ਬੰਦ ਕਰਾਉਣੀਆਂ ਤਾਂ ਖਸਖਸ ਖੇਤੀ ਦੀ ਮੰਗ ਕਰਨੀ ਪੈਣੀ ਹੈ। ਤਾਂ ਮੇਰੇ ਸਾਰੇ ਵੀਰਾਂ ਨੂੰ, ਭਰਾਵਾਂ ਨੂੰ, ਭੈਣਾਂ ਨੂੰ ਬੇਨਤੀ ਹੈ ਕਿ ਇਸ ਲਹਿਰ ਦਾ ਵੱਧ ਤੋਂ ਵੱਧ ਸਾਥ ਦਿਓ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਇਹ ਇੱਕ ਦੂਜੇ ਤੇ ਤਾਅਨੇ ਲਾਉਂਦੇ ਰਹਿੰਦੇ ਨੇ, ਪਰ ਜਿਹੜੀ ਜਵਾਨੀ ਬਚਾਉਣ ਦੀ ਗੱਲ ਕੋਈ ਵੀ ਨਹੀਂ ਕਰਦਾ। ਤਾਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ ਕਿ ਘਰਾਂ ਚੋਂ ਬਾਹਰ ਨਿਕਲੋ, ਖਸਖਸ ਖੇਤੀ ਸਮੇਂ ਦੀ ਮੰਗ ਹੈ।
ਤਾਂ ਵੱਧ ਤੋਂ ਵੱਧ ਸਾਥ ਦਿਓ। ਬਾਕੀ ਧੰਨਵਾਦ ਮੇਰੇ ਸਾਰੇ ਵੀਰਾਂ ਦਾ ਫਿਰ ਤੋਂ, ਜਿਹੜੇ ਵੀ ਇਸ ਲਹਿਰ ਦੇ ਨਾਲ ਜੁੜੇ ਨੇ, ਬੜੀ ਮਿਹਨਤ ਕਰ ਰਹੇ ਨੇ। ਫਤਿਹਗੜ੍ਹ ਸਾਹਿਬ, ਅਨੰਦਪੁਰ ਸਾਹਿਬ, ਮਲੇਰਕੋਟਲਾ, ਤਰਨਤਾਰਨ ਤੋਂ ਬਹੁਤ ਵੱਡੀ ਟੀਮ ਜਿਹੜੇ ਮਿਹਨਤ ਕਰਦੇ ਨੇ, ਜੁੜੇ ਨੇ, ਉਹਨਾਂ ਵੀਰਾਂ ਨੂੰ ਦਿਲੋਂ ਸਲੂਟ ਹੈ। ਬਾਕੀ ਆਪਾਂ ਨਾਅਰੇ ਲਾਵਾਂਗੇ ਗੱਜ ਕੇ, ਆਪਾਂ ਬੋਲਣਾ ਹੈ ਕਿ ਅੱਜ ਇੱਥੇ ਮਾਨ ਸਾਹਿਬ ਆਏ ਨੇ, ਉਹਨਾਂ ਦੀ ਮਦਰ ਆਈ ਨੇ, ਵੀ ਉਹਨਾਂ ਦੇ ਕੰਨਾਂ ਤੱਕ ਵੀ ਆਪਣੇ ਨਾਅਰਿਆਂ ਦੀ ਗੂੰਜ ਜਾਵੇ। ਖਸਖਸ ਖੇਤੀ ਸਮੇਂ ਦੀ ਮੰਗ।
ਸਮੈਕ ਗੋਲੀਆਂ ਚਿੱਟਾ ਬੰਦ।
ਖਸਖਸ ਖੇਤੀ ਸਮੇਂ ਦੀ ਮੰਗ।
ਸਮੈਕ ਗੋਲੀਆਂ ਚਿੱਟਾ ਬੰਦ।
ਇਨਸਾਫ ਟੀਮ ਪੰਜਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਇਨਸਾਫ ਟੀਮ ਪੰਜਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਖਸਖਸ ਖੇਤੀ ਸਮੇਂ ਦੀ ਮੰਗ।
ਸਮੈਕ ਗੋਲੀਆਂ ਚਿੱਟਾ ਬੰਦ।
ਖਸਖਸ ਖੇਤੀ ਸਮੇਂ ਦੀ ਮੰਗ।
ਸਮੈਕ ਗੋਲੀਆਂ ਚਿੱਟਾ ਬੰਦ।
ਧੰਨਵਾਦ ਵੀਰੋ।
ਸ਼ੇਅਰ ਕਰ ਦਿਓ ਇਹਨੂੰ, ਸਰਕਾਰ ਦੇ ਕੰਨਾਂ ਤੱਕ ਪਹੁੰਚੇ।